ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਜੀ ਜਥੇਦਾਰ ਮੇਰੇ ਖਾਲਸਾ ਪੇਜ ਤੇ, ਜੋ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਪਿੰਡ ਛਾਜਲੀ ਤੋਂ ਦਿਖਾ ਰਹੇ ਹਾਂ ਸਮਰਾਵਾਂ ਤੇ ਰੋਜ਼ਾਂ ਪੱਤੀ ਦਾ ਟੋਬਾ, ਜੋ ਕਿ ਵਿਰਾਸਤ ਆ ਸਾਡੀ। ਇਹਦੇ ਵਿੱਚ ਸਰਕਾਰ ਚਾਹੇ ਜੋ ਮਰਜ਼ੀ ਬਣਾ ਸਕਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਜੀ, ਛਾਜਲੀ ਦੇ ਵਿੱਚ ਵਿਕਾਸ ਕਾਰਜ ਜ਼ੋਰਾਂ ਤੇ ਚੱਲ ਰਹੇ ਨੇ, ਜੇਸੀਬੀ ਲੱਗੀ ਹੋਈ ਆ। ਅੱਗੇ ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਨਾਲ, ਗੁਰਬਿਆਸ ਸਿੰਘ ਜੀ ਖੰਗੂੜਾ, ਕੀ ਕਹਿੰਦੇ ਕਹਿੰਦੇ ਨੇ।
ਹਾਂਜੀ ਵਧੀਆ ਡਾਕਟਰ ਸਾਹਿਬ।
ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਖਾਲਸਾ ਜੀ, ਹੋਰ ਠੀਕ ਹੋ ਜੀ?
ਵਧੀਆ ਜੀ ਵਧੀਆ। ਅੱਜ ਕੀ ਕਾਰਜ ਚੱਲੇ ਹੋਏ ਨੇ ਪਿੰਡ ਦੇ ਵਿੱਚ ਜੀ?
ਇਹ ਆਪਣੇ ਮੰਤਰੀ ਸਾਹਿਬ ਵੱਲੋਂ ਪੈਂਹਠ ਲੱਖ ਰੁਪਈਆ ਗ੍ਰਾਂਟ ਆਈ ਹੋਈ ਹੈ ਸਟੇਡੀਅਮ ਦੀ, ਉਹਦਾ ਕੰਮ ਅੱਜ ਸ਼ੁਰੂ ਕਰਾ ਰਿਹਾ।
ਠੀਕ ਹੈ ਜੀ।
ਕੱਲ ਤੋਂ ਇਹਦਾ ਕੰਮ ਸਟਾਰਟ ਹੋ ਜਾਊਗਾ, ਨਿਵਾਂ ਨੂੰਆਂ ਪਟਾ ਕੇ ਜਿਹੜਾ ਮਾਰਚ ਅਪ੍ਰੈਲ ਤੱਕ ਤਿਆਰ ਕਰ ਦਈਏ। ਵਧੀਆ ਸਟੇਡੀਅਮ ਪਿੰਡ ਦੇ ਲੋਕਾਂ ਵਾਸਤੇ, ਬੱਚਿਆਂ ਵਾਸਤੇ, ਕੋਈ ਪੁਲਿਸ 'ਚ ਭਰਤੀ ਹੋਣਾ ਹੈ, ਫੌਜ 'ਚ ਭਰਤੀ ਹੋਣਾ ਹੈ, ਕਿਸੇ ਨੇ ਖੇਡਣਾ, ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ ਜਵਾਕ, ਨਸ਼ੇ ਦਾ ਸ਼ਿਕਾਰ ਹੋ ਰਹੇ ਨੇ, ਉਰੇ ਕੋਈ ਵਧੀਆ ਕੋਚ ਰੱਖ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ। ਕੋਈ ਕਬੱਡੀ ਖੇਡੇ ਬੱਚਾ, ਕੋਈ ਕ੍ਰਿਕਟ ਖੇਡੇ, ਕੋਈ ਵਾਲੀਬਾਲ ਖੇਡੇ, ਆਪਦੇ ਨਸ਼ਿਆਂ ਤੋਂ ਰਹਿਤ ਹੋ ਕੇ ਆਪਦੇ ਵਧੀਆ ਜ਼ਿੰਦਗੀ ਜਿਉਣ, ਵਧੀਆ ਆਪਦੀ ਨੌਕਰੀਆਂ ਵਾਸਤੇ ਆਪਦੀਆਂ ਮਿਹਨਤਾਂ ਕਰਨ।
ਤੇ ਉਧਰਲੇ ਪਾਸੇ ਜਿਹੜਾ ਲੈਟਰਿਨ ਬਾਥਰੂਮ ਵਗੈਰਾ ਤਿਆਰ ਕੀਤੇ ਨੇ ਤੇ ਜਾਲੀ ਲੱਗੀ ਹੋਈ ਆ, ਉਹ ਕੀ ਚੀਜ਼ ਬਣੀ ਆ ਜੀ ਸਰਪੰਚ ਸਾਹਿਬ?
ਉਹ ਹੈ ਸਟੇਡੀਅਮ ਦਾ ਹਿੱਸਾ ਹੈ ਜੀ, ਉਹ ਆਪਣੇ ਆਪਣੇ ਪੰਚਾਇਤੀ ਰਾਜ ਵੱਲੋਂ ਉਹ ਬਣਾਇਆ ਜਾ ਰਿਹਾ ਹੈ। ਉਹ ਘੱਟੋ ਘੱਟ ਪੈਂਤੀ ਚਾਲੀ ਲੱਖ ਦੀ ਅਮਾਉਂਟ ਨਾਲ ਉਹ ਵੀ ਬਣਾਇਆ ਜਾ ਰਿਹਾ ਹੈ।
ਉਹ ਪਾਰਕ ਹੈ ਕਿ ਕੀ ਚੀਜ਼ ਹੈ ਜੀ?
ਸ- ਇਹ ਸਟੇਡੀਅਮ ਦੀ ਹਿੱਸਾ ਹੈ ਜੀ।
ਤੇ ਜਿਹੜਾ ਵਾਟਰ ਬਾਕਸ ਵਗੈਰਾ ਉੱਥੇ ਲੱਗੂਗਾ?
ਵਾਟਰ ਬਾਕਸ ਲੱਗਣਾ ਜੀ ਉਹ ਸਾਹਮਣੇ, ਉਹ ਜਿੱਥੇ ਆਪਣੇ ਅੱਗੇ ਉਹ ਜਗ੍ਹਾ ਪਈ ਹੈ, ਉਹ ਮਾਰੋ ਉਧਰ ਕੈਮਰਾ, ਉਹ ਗੁਰੂ ਘਰ ਦੇ ਨੇੜੇ ਉੱਥੇ ਵਾਟਰ ਬਾਕਸ ਲੱਗਣਾ ਉਹ ਅੱਗੇ।
ਠੀਕ ਹੈ ਜੀ, ਠੀਕ ਹੈ, ਠੀਕ ਆ। ਚਲੋ ਧੰਨਵਾਦ। ਸਾਡੇ ਨਾਲ ਜੀ ਇਹ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਜੀ ਸਤਿਗੁਰ ਸਿੰਘ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡੀ ਪੱਤੀ ਦੇ ਵਿੱਚ ਕੰਮ ਚੱਲ ਰਹੇ ਨੇ, ਇਹਦੇ ਬਾਰੇ ਦੱਸੋ ਜੀ ਕੀ ਬਣ ਰਿਹਾ ਉਰੇ?
ਉਰੇ ਜੀ ਅਸੀਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦਾ, ਜਿਹੜੇ ਸਾਡੀ ਬਹੁਤ ਸਮੇਂ ਤੋਂ ਪਹਿਲਾਂ ਦੀ ਮੰਗ ਸੀ ਵੀ ਉਰੇ ਪਾਰਕ ਜਾਂ ਸਟੇਡੀਅਮ ਬਣਨਾ ਚਾਹੀਦਾ ਸੀਗਾ, ਉਹ ਸਾਡੀ ਅੱਜ ਮੰਗ ਨੂੰ ਬੂਰ ਪਿਆ ਹੈਗਾ। ਤੇ ਨਾਲ ਹੀ ਜਿਹੜੀ ਉਰੇ ਤਕਰੀਬਨ ਇੱਕ ਡੇਢ ਸੌ ਘਰ ਐਸਸੀ ਪਰਿਵਾਰਾਂ ਦੇ ਨੇ ਤੇ ਪੰਜਾਹ ਸੱਠ ਘਰ ਮੁਸਲਮਾਨਾਂ ਦੇ ਨੇ, ਜਿਹੜੇ ਸਾਡੀ ਦੋਨਾਂ ਦੀ ਮੰਗ ਸੀ ਵੀ ਉਰੇ ਸਾਂਝੀ ਜਗ੍ਹਾ ਸਾਨੂੰ ਦਿੱਤੀ ਜਾਵੇ, ਲਗਭਗ ਇੱਕ ਵਿੱਘਾ ਸਾਨੂੰ ਜਗ੍ਹਾ। ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਵਿੱਘਾ ਸਾਂਝੀ ਜਗ੍ਹਾ ਵਰਤਣ ਵਾਸਤੇ ਦਿੱਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਵਧੀਆ ਕੰਮ ਚੱਲ ਰਿਹਾ ਨੇ ਛਾਜਲੀ ਚ?
ਬਹੁਤ ਵਧੀਆ ਜੀ।
ਠੀਕ ਹੈ ਜੀ। ਦਲਜੀਤ ਸਿੰਘ ਪੰਚ ਛਾਜਲੀ। ਹਾਂਜੀ, ਕੀ ਕਹੋਗੇ ਜੋ ਤੁਹਾਡੀ ਪੱਤੀ ਦੇ ਵਿੱਚ ਕੰਮ ਚੱਲ ਰਹੇ ਨੇ?
ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਹਰਪਾਲ ਚੀਮਾ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਸਹਿਯੋਗ ਦਿੱਤਾ ਕੰਮ ਦਾ। ਬਹੁਤ ਵਧੀਆ ਹੋ ਰਿਹਾ ਕੰਮ ਤੇ ਇਹਦੇ ਬਣ ਰਿਹਾ ਸਟੇਡੀਅਮ ਬਣ ਰਿਹਾ। ਇਹ ਸਾਨੂੰ ਧਰਮਸ਼ਾਲਾ ਨੂੰ ਜਗ੍ਹਾ ਦਿੱਤੀ ਹੈ ਵੀਹ ਵਿਸਵੇ।
ਠੀਕ ਹੈ ਜੀ।
ਹਾਂਜੀ, ਹਾਂ, ਬਹੁਤ ਵਧੀਆ ਕੰਮ ਹੋ ਰਿਹਾ ਜੀ।
ਵੀ ਵਧੀਆ ਸੋਹਣਾ ਕੰਮ ਬਣ ਰਿਹਾ। ਨਾਲ ਚਮਕੌਰ ਸਿੰਘ ਜੀ ਨੇ, ਜੋ ਕਿ ਗੁਰਬਿਆਸ ਸਿੰਘ ਜੀ ਦੇ ਪੀਏ ਵਾਂਗੂ ਇਹ ਨਾਲ ਹੀ ਰਹਿੰਦੇ ਨੇ। ਹਾਂਜੀ, ਕੀ ਕਹੋਗੇ ਜੋ ਕੰਮ ਚੱਲ ਰਿਹਾ?
ਅਸੀਂ ਹਰਪਾਲ ਸਿੰਘ ਚੀਮੇ ਦਾ ਧੰਨਵਾਦ ਕਰਦੇ ਹਾਂ, ਜਿਹਨੇ ਸਾਨੂੰ ਗਰਾਊਂਡ ਵਾਸਤੇ ਗ੍ਰਾਂਟ ਦਿੱਤੀ ਹੈ ਤੇ ਪਾਰਕ ਬਣਾਉਣ ਵਾਸਤੇ। ਅਸੀਂ ਹਰਪਾਲ ਸਿੰਘ ਖਜ਼ਾਨਾ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜੀ, ਜਿਹਨੇ ਸਾਨੂੰ ਬਹੁਤ ਗ੍ਰਾਂਟਾਂ ਦੇ ਰਿਹਾ ਜੀ।
ਠੀਕ ਹੈ ਜੀ, ਹਾਂਜੀ ਤਾਰਾ ਜੀ, ਜੋ ਆਪਣਾ ਰੋਜ਼ਾ ਪੱਤੀ ਦੇ ਵਿੱਚ ਉੱਥੇ ਕੰਮ ਚੱਲ ਰਿਹਾ, ਕੀ ਬਣ ਰਿਹਾ ਜੀ ਉੱਥੇ?
ਧੰਨਵਾਦ।
ਲੋਕਾਂ ਨੂੰ ਕਹਿੰਦੇ ਸਾਨੂੰ ਪਤਾ ਨਹੀਂ ਵੀ ਕੀ ਬਣ ਰਿਹਾ।
ਸਭ ਤੋਂ ਪਹਿਲਾਂ ਤਾਂ ਜੀ ਰਿੰਕਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਆ, ਜੋ ਸਾਡੇ ਲਵੇ ਆਏ। ਉੱਥੇ ਜੀ ਜਿਹੜੀ ਸਾਡੀ ਰੋਜ਼ਾਂ ਪੱਤੀ ਆ, ਉਹਦੇ ਵਿੱਚ ਇੱਕ ਤਾਂ ਪਾਰਕ ਬਣ ਰਿਹਾ, ਸਟੇਡੀਅਮ ਬਣ ਰਿਹਾ ਜੀ ਬੱਚਿਆਂ ਵਾਸਤੇ, ਖਿਡਾਰੀਆਂ ਵਾਸਤੇ, ਤੇ ਇੱਕ ਸਾਡੇ ਵਾਟਰ ਬਾਕਸ ਲੱਗੂਗਾ ਜੀ, ਠੀਕ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮਾਣਯੋਗ ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਗੱਫੇ ਦਿੱਤੇ ਨੇ ਅੱਜ ਤੱਕ। ਨਾ ਤਾਂ ਇੰਨਾ ਕਦੇ ਸਾਨੂੰ ਗੱਫਾ ਕਿਸੇ ਨੇ ਦਿੱਤਾ, ਨਾ ਹੀ ਆਉਣਾ, ਨਾ ਕਦੇ ਆਵੇ, ਕਿਉਂਕਿ ਸਾਡੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੇ ਸਾਡੇ ਪਿੰਡ ਨੂੰ ਬਹੁਤ ਵਧੀਆ, ਬਹੁਤ ਜ਼ਿਆਦਾ ਗਰਾਂਟਾਂ ਦਿੱਤੀਆਂ ਨੇ।
ਇਹਨਾਂ ਛੇ ਮਹੀਨਿਆਂ ਦੇ ਵਿੱਚ ਇਹ ਕੰਮ ਪੂਰ ਚੜੂਗਾ ਜੀ?
ਹਾਂ ਜੀ, ਚੜੂਗਾ ਜੀ, ਪੂਰਾ ਚੜੂਗਾ ਜੀ।
ਲੱਗਦਾ ਤੁਹਾਨੂੰ ਪੱਕਾ ਯਕੀਨ ਆ?
ਛੇ ਮਹੀਨਿਆਂ ਦੇ ਵਿੱਚ ਪਹਿਲਾਂ ਪਹਿਲਾਂ ਸਾਡਾ ਪਾਰਕ ਤੇ ਵਾਟਰ ਬਾਕਸ ਸਾਡੇ ਤਿਆਰ ਹੋਣਗੇ ਜੀ। ਇਹ ਸਾਡੇ, ਕਿਉਂਕਿ ਸਾਡੇ ਪਿੰਡ ਨੂੰ ਦੋ ਵਾਟਰ ਬਾਕਸ ਆਏ ਨੇ, ਇਹ ਤਿਆਰ ਹੋਣਗੇ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮਾਣਯੋਗ ਹਰਪਾਲ ਚੀਮਾ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਚਾਰ ਚੰਨ ਲਾਏ ਨੇ। ਬਹੁਤ ਸਾਡੇ ਪਿੰਡ ਨੂੰ ਉਹਨਾਂ ਨੇ ਗ੍ਰਾਂਟ ਦੇ ਕੇ ਨਵਾਜਿਆ ਜੀ ਸਾਡੇ ਪਿੰਡ ਨੂੰ ਉਹਨਾਂ ਨੇ।
ਤੁਸੀਂ ਦੇਖ ਸਕਦੇ ਹੋ ਜੀ ਜੋ ਕਿ ਸਰਪੰਚ ਸਾਹਿਬ ਖੁਦ ਆਪਦੀ ਨਿਗਰਾਨੀ ਹੇਠ ਵਿਕਾਸ ਕਾਰਜ ਜੋ ਛਾਜਲੀ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦਾ ਕੰਮ ਆਪ ਕਰਵਾ ਰਹੇ ਨੇ। ਤੇ ਇੱਧਰ ਸੰਗਤ ਖੜੀ ਹੈ ਜੀ, ਪੱਤੀ ਦੇ ਲੋਕ ਖੜੇ ਨੇ, ਠੇਕੇਦਾਰ ਸਾਹਿਬ ਖੜੇ ਨੇ, ਤੇ ਜੇਸੀਬੀ ਚੱਲ ਰਹੀ ਆ। ਵਧੀਆ ਵਿਕਾਸ ਕਾਰਜ ਚੱਲ ਰਹੇ ਨੇ। ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਜੋ ਕਿ ਉਰੇ ਪਿੰਡ ਛਾਜਲੀ ਦੇ ਵਿੱਚ ਬਹੁਤ ਜਗ੍ਹਾ ਪਈ ਹੈਗੀ, ਵਿਕਾਸ ਕਾਰਜ ਜਿੰਨੇ ਮਰਜ਼ੀ ਕਰੋ, ਜਿੰਨੇ ਮਰਜ਼ੀ ਅਦਾਰੇ ਉਰੇ। ਵਧੀਆ ਪਿੰਡ ਛਾਜਲੀ ਬਲਾਕ ਬਣ ਗਿਆ ਤੇ ਵਧੀਆ ਸੋਹਣੇ ਕੰਮ ਚਲਾਓ ਤੇ ਛੇ ਮਹੀਨਿਆਂ ਦੇ ਵਿੱਚ ਬੱਲੇ ਬੱਲੇ ਕਰਵਾਓ। ਤੇ ਬਹੁਤ ਹੀ ਧੰਨਵਾਦ ਕਰਦੇ ਹਾਂ ਅਸੀਂ ਵੀ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜੋ ਕਿ ਪਿੰਡ ਨੂੰ ਵਧੀਆ ਸਹਿਯੋਗ ਦੇ ਰਹੇ ਨੇ ਤੇ ਵਧੀਆ ਕਾਰਜ ਕਰ ਰਹੇ ਨੇ। ਬਣੇ ਰਹੋ ਜਥੇਦਾਰ ਨਵੇਂ ਖਾਲਸਾ ਪੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਜੀ ਜਥੇਦਾਰ ਨਵੇਂ ਖਾਲਸਾ ਪੇਜ ਤੇ, ਜੋ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਪਿੰਡ ਛਾਜਲੀ ਤੋਂ ਦਿਖਾ ਰਹੇ ਹਾਂ ਸਮਰਾਵਾਂ ਤੇ ਰੋਜ਼ਾਂ ਪੱਤੀ ਦਾ ਟੋਬਾ, ਜੋ ਕਿ ਵਿਰਾਸਤ ਆ ਸਾਡੀ। ਇਹਦੇ ਵਿੱਚ ਸਰਕਾਰ ਚਾਹੇ ਜੋ ਮਰਜ਼ੀ ਬਣਾ ਸਕਦੀ ਹੈ। ਤੇ ਇੱਧਰ ਕੁਝ ਬਣਾਇਆ ਵੀ ਆ, ਇਹ ਦੇਖ ਸਕਦੇ ਹੋ, ਪਾਰਕ ਕਿਹਾ ਜਾ ਰਿਹਾ ਵੀ ਕੀ ਚੀਜ਼ ਹੈਗੀ ਇਹ। ਦੇਖ ਸਕਦੇ ਹੋ ਇਸ ਤਰ੍ਹਾਂ ਜਾਲੀ ਲਾਈ ਹੋਈ ਆ। ਤੇ ਅੱਗੇ ਤੱਕ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਜੋ ਕਿ ਹਜੇ ਕੰਮ ਚੱਲ ਰਿਹਾ ਹੈਗਾ, ਪ੍ਰੋਗਰੈਸ ਦੇ ਵਿੱਚ ਆ। ਪਿੰਡ ਦੀ ਪੰਚਾਇਤ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ। ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਜੋ ਕਿ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਪਿੰਡ ਦੀ ਪੰਚਾਇਤ ਵੱਲੋਂ। ਤੁਹਾਨੂੰ ਅੱਗੇ ਵੀ ਤਸਵੀਰਾਂ ਦਿਖਾਉਂਦੇ ਆਂਗੇ। ਤੇ ਉਧਰਲੇ ਪਾਸੇ ਹਜੇ ਟੋਬਾ ਹੈਗਾ, ਜੋ ਕਿ ਪਰਲੀ ਸਾਈਡ ਤੁਹਾਨੂੰ ਦਿਖਾਈ ਦੇ ਰਿਹਾ। ਉਧਰੋਂ ਜਾ ਕੇ ਤੁਹਾਨੂੰ ਦਿਖਾਉਂਦੇ ਆਂਗੇ ਤਸਵੀਰਾਂ, ਜੋ ਕਿ ਪਿੰਡ ਛਾਜਲੀ ਦੇ ਵਿੱਚ ਵਿਕਾਸ ਕਾਰਜ ਕੀਤੇ ਜਾ ਸਕਦੇ ਨੇ। ਤੇ ਜਗ੍ਹਾ ਬਹੁਤ ਪਈ ਹੈ ਪਿੰਡ ਛਾਜਲੀ ਦੇ ਵਿੱਚ, ਜਿੰਨੇ ਮਰਜ਼ੀ ਵਿਕਾਸ ਕਾਰਜ ਪੰਜਾਬ ਸਰਕਾਰ ਕਰ ਸਕਦੀ ਹੈ ਪੰਚਾਇਤ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ। ਤੁਹਾਨੂੰ ਤਸਵੀਰਾਂ ਦਿਖਾ ਰਾਂਗੇ। ਅੱਗੇ ਸਾਹਮਣੇ ਦੇਖ ਸਕਦੇ ਹੋ ਟੋਬਾ ਆ ਗਿਆ, ਉਹ ਵੀ ਖਾਲੀ ਪਿਆ, ਤੇ ਜੋ ਮਰਜ਼ੀ ਬਣਾ ਸਕਦੇ ਨੇ। ਦੇਖ ਸਕਦੇ ਹੋ ਤਸਵੀਰਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ।
ਜੋ ਕਿ ਜਿੰਨਾ ਮਰਜ਼ੀ ਵਿਕਾਸ ਕਾਰਜ ਪਿੰਡ ਛਾਜਲੀ ਦੇ ਵਿੱਚ ਕੀਤੇ ਜਾ ਸਕਦੇ ਨੇ। ਇਸ ਤਰ੍ਹਾਂ ਛਾਜਲੀ ਬਲਾਕ ਬਣਾਏਗਾ, ਇਹਦੇ ਵਿੱਚ ਵਿਕਾਸ ਕਾਰਜਾਂ ਦੀ ਲੋੜ ਹੈਗੀ, ਜੋ ਕਿ ਇਮਾਰਤਾਂ ਪਾਈਆਂ ਜਾਣ ਸਰਕਾਰੀ ਅਦਾਰਿਆਂ ਦੇ ਲਈ, ਤੇ ਬਹੁਤ ਹੀ ਚੰਗਾ ਹੋਵੇਗਾ ਜੇਕਰ ਪੰਜਾਬ ਸਰਕਾਰ ਉਪਰਾਲਾ ਕਰਦੀ ਆ। ਛਾਜਲੀ ਤੋਂ ਤਸਵੀਰਾਂ ਦਿਖਾ ਰਹੇ ਜੀ, ਜੋ ਕਿ ਉਰੇ ਦੇਖ ਸਕਦੇ ਹੋ ਤੁਸੀਂ ਸਾਹਮਣੇ ਆਹ ਇੱਕ ਕਮਰਾ ਬਣ ਗਿਆ ਤੇ ਇੱਧਰ ਦਿਖਾਉਂਦੇ ਆ ਤੁਹਾਨੂੰ ਤਸਵੀਰਾਂ ਜੀ। ਤੇ ਇੱਧਰ ਬਣ ਗਿਆ ਜੀ ਲੈਟਰਿਨ ਬਾਥਰੂਮ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਡੱਗ ਦੇ ਟੋਏ ਜਿਹੇ ਬਣ ਗਏ, ਇੱਧਰ ਜਾਲੀ ਫਿਰ ਗਈ। ਤੇ ਤਸਵੀਰਾਂ ਦੇਖ ਰਹੇ ਹੋ ਬਸ। ਕਿਉਂ ਜੀ, ਕੀ ਬਣਿਆਗਾ ਇਹ? ਪਤਾ ਕੁਛ ਕੀ ਬਣਿਆ?
ਬਣਾ ਤਾਂ ਯਾਰ ਕੀ ਪਤਾ ਹੀ ਲੱਗ ਰਿਹਾ ਵੀ ਕੀ ਬਣ ਰਿਹਾ ਇਹ।
ਅੱਛਾ, ਤੁਹਾਨੂੰ ਹਜੇ ਤੱਕ ਪਤਾ ਨਹੀਂ ਲੱਗਿਆ।
ਪਤਾ ਨਹੀਂ
ਕੋਈ ਬੋਰਡ
ਆ ਤਾਂ ਰੋਜ਼ਾ ਰੋਜ਼ਾਂ ਪੱਤੀ ਨੂੰ ਨਹੀਂ ਪਤਾ ਲੱਗਿਆ ਵੀ ਕੀ ਬਣੂ ਕੀ ਨਾ।
ਵੀ ਕੀ ਬਣ ਰਿਹਾ ਕੀ
ਕੋਈ ਬੋਰਡ ਬੋਰਡ ਨਹੀਂ ਲੱਗਿਆ ਹੋਇਆ ਉਰੇ?
ਨਾ, ਬੋਰਡ ਬੋਰਡ ਤੋਂ ਬਣੀ ਹੈ ਜੀ ਇਹ ਤਾਂ।
ਨਾ ਜੀ, ਕੋਈ ਬੋਰਡ
ਠੀਕ ਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕੀ ਬਣ ਰਿਹਾ।
ਵੀ ਹਲੇ ਪਤੀ।
ਫਿਰ ਪਤਾ ਹੁੰਦਾ ਫਿਰ ਦੱਸ ਦਿੰਦੇ ਜੀ ਆਹ ਚੀਜ਼ ਬਣੂਗੀ।
ਠੀਕ ਆ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜੋ ਕਿ ਲੋਕਾਂ ਨੂੰ ਵੀ ਨਹੀਂ ਪਤਾ ਵੀ ਕੀ ਬਣਿਆਗਾ ਇਹ। ਤੇ ਸਾਹਮਣੇ ਦਿਖਾ ਰਿਹਾ ਤੁਹਾਨੂੰ ਤਸਵੀਰਾਂ, ਹਜੇ ਚੱਲ ਰਿਹਾ ਕੰਮ ਜੀ। ਬਾਕੀ ਆ ਮੋਟਰ ਲੱਗ ਗਈ ਤੇ ਕੰਮ ਚੱਲ ਰਿਹਾ ਹੈਗਾ। ਬਾਕੀ ਸਰਪੰਚ ਸਾਹਿਬ ਨਾਲ ਗੱਲ ਕਰਾਂਗੇ ਵੀ ਕੀ ਬਣ ਰਿਹਾ ਹੈਗਾ ਇੱਥੇ ਜੀ। ਤੇ ਹਜੇ ਕੰਮ ਫਿਲਹਾਲ ਬੰਦ ਜੇ ਵਾਂਗੂ ਲੱਗ ਰਿਹਾ, ਉਹ ਪ੍ਰੋਗਰੈਸ ਹੈਗੀ ਆ। ਤਸਵੀਰਾਂ ਤੁਹਾਨੂੰ ਰੋਜ਼ਾ ਬੱਤੀ ਤੋਂ ਦਿਖਾ ਰਿਹਾ ਜੀ।